ਜਦੋਂ ਵੀ ਤੁਸੀਂ ਗੇਮ ਨੂੰ ਪਿਆਰ ਕਰੋਗੇ, ਗੇਮ ਤੁਹਾਨੂੰ ਆਪਣੇ ਆਪ ਪਿਆਰ ਦਿੰਦੀ ਆ।
ਉਹ ਬਹੁਤ ਵੱਡੀ ਗੱਲ ਲੱਗਦੀ ਸੀ ਉਦੋਂ ਵੀ ਨਿਊਜ਼ੀਲੈਂਡ ਦੇ ਵਿੱਚ ਵਾਲੀਬਾਲ ਸ਼ੂਟਿੰਗ ਦੇ ਪਲੇਅਰ ਆ ਜਾਣਗੇ, ਜਿੱਥੇ ਨੈੱਟ ਨਹੀਂ ਲੱਗਿਆ, ਜਿੱਥੇ ਲੋਕਾਂ ਨੂੰ ਬਾਲ ਦਾ ਨਹੀਂ ਪਤਾ ਵੀ ਇਹ ਕੀ ਇਹ ਜੀ। ਹੁਣ ਅੱਗੇ ਵਾਲੀਬਾਲ ਸ਼ੂਟਿੰਗ ਦੀ ਉਹ ਸ਼ਖਸੀਅਤ ਜਿਨ੍ਹਾਂ ਨੇ ਇੱਕ ਪਿੰਡ ਤੋਂ ਖੇਡਣੀ ਸ਼ੁਰੂ ਕੀਤੀ, ਸਾਈਕਲ ਤੇ ਜਾ ਕੇ ਜਿਹੜੇ ਸਾਥੀ ਸੀ ਨਾਲ ਬਰਸੀਨ ਵੱਢਣ ਵਾਲੇ ਉਹਨਾਂ ਨੂੰ ਨਾਲ ਲੈ ਕੇ ਖੇਡਣੀ ਸ਼ੁਰੂ ਕੀਤੀ, ਪਰ ਉਸੇ ਵਾਲੀਬਾਲ ਨੂੰ ਸਾਈਕਲਾਂ ਤੋਂ ਜਹਾਜ਼ਾਂ ਤੱਕ ਲੈ ਕੇ ਆਉਣ ਦਾ ਜਿਹੜਾ ਸਫ਼ਰ ਆ, ਉਹ ਇਹਨਾਂ ਦੇ ਪਿੰਡ ਤੋਂ ਪਹਿਲਾਂ ਨੈੱਟ ਆਉਣਾ, ਬਾਲ ਆਉਣੀ ਨਿਊਜ਼ੀਲੈਂਡ ਦੇ ਵਿੱਚ ਤੇ ਉਸ ਤੋਂ ਬਾਅਦ ਇੰਟਰਨੈਸ਼ਨਲ ਤੱਕ ਪੱਧਰ ਤੇ ਲੈ ਕੇ ਜਾਣਾ। ਸੋ ਮੇਰੇ ਨਾਲ ਨੇ, ਵੈਸੇ ਤਾਂ ਸਾਡੇ ਜਿਹੜੇ ਇਹ ਲਾਣੇਦਾਰ ਕਹਿ ਕੇ ਅਸੀਂ ਸੰਬੋਧਿਤ ਕਰਦੇ ਹਾਂ, ਪਰ ਮੈਂ ਇੱਕ ਗੱਲ ਇਹ ਕਹਿੰਦਾ ਕਿ ਇਹ ਨਿਊਜ਼ੀਲੈਂਡ ਦੀ ਪੂਰੀ ਵਾਲੀਬਾਲ ਦੀ ਟੀਮ ਦੇ ਸਾਰਿਆਂ ਦੀ ਲਾਣੇਦਾਰ ਨੇ। ਸੋ ਮੈਂ ਸਭ ਤੋਂ ਪਹਿਲਾਂ ਸਵਾਗਤ ਕਰਦਾ ਬਾਈ ਬਿਕਰਮਜੀਤ ਸਿੰਘ Mattran ਜੀ ਦਾ। ਸੋ ਬਾਈ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ Khed Studio ਤੋਂ।
ਬਹੁਤ ਬਹੁਤ ਸ਼ੁਕਰੀਆ ਰੇਸ਼ਮ ਬਾਈ ਜੀ, ਬਖ਼ਤਗੜ੍ਹ, ਧੰਨਵਾਦ ਸਾਡੀ ਇੰਨੀ ਵਧੀਆ ਭੂਮਿਕਾ ਬੰਨਣ ਦੇ ਲਈ।
ਹਾਂਜੀ ਹਾਂਜੀ। ਅੱਛਾ ਜੀ, ਸਵਾਲ ਤੁਹਾਨੂੰ ਇਹ ਆ ਕਿ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਵਾਲੀਬਾਲ ਸ਼ੂਟਿੰਗ ਚੱਲਦੀ ਆ ਤੇ ਤੁਸੀਂ ਦੋ ਹਜ਼ਾਰ ਅਠਾਰਾਂ 'ਚ ਸ਼ੁਰੂ ਕੀਤੀ, ਬਹੁਤ ਕੋਈ ਆਪਾਂ ਜੇ ਦੇਖੀਏ ਲੰਬਾ ਸਮਾਂ ਨਹੀਂ ਹੋਇਆ ਸ਼ੁਰੂ ਕਰ।
ਆਪਾਂ ਹੀ ਨਹੀਂ ਕੀਤੀ ਆ, ਆਪਾਂ ਦੋਵਾਂ ਨੇ ਕੀਤੀ ਆ, ਵੀ ਚਲੋ ਤੁਸੀਂ ਕ੍ਰੈਡਿਟ ਦੇ ਰਹੇ ਹੋ।
ਹਾਂਜੀ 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 ਹਾਂਜੀ। ਤੇ ਚਲੋ ਉਹਦੇ 'ਚ ਇਹ ਹੈ ਕਿ ਤੁਸੀਂ ਇਸ ਗੇਮ ਤੋਂ ਮਤਲਬ ਗੇਮ ਨੂੰ ਪਲੇਅਰ ਵੀ ਆਉਣੇ ਸ਼ੁਰੂ ਹੋ ਗਏ, ਪ੍ਰਮੋਟਰਾਂ ਦਾ ਇੰਟਰਸਟ ਵੀ ਆਇਆ ਇਸ ਦੇ ਵਿੱਚ, ਤੇ ਮੈਂ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਐਸਾ ਕੀ ਕੀਤਾ ਤੇ ਜਿਹੜੀਆਂ ਬਾਕੀ ਕੰਟਰੀਆਂ ਐਸਾ ਨਹੀਂ ਕਰ ਸਕੀਆਂ, ਕਿ ਇਹ ਪਹਿਲ ਕਦਮੀ ਹੈ ਜਿਹੜੀ ਜਾਂ ਇਹ ਜਿਹੜਾ ਤੁਹਾਡੇ ਹਿੱਸੇ ਆਈ ਆ ਇਹ ਗੱਲ, ਵੀ ਇਹਦੇ ਪਿੱਛੇ ਕੀ ਵਜ੍ਹਾ?
ਬਾਈ ਪਤਾ ਕੀ, ਆਪਾਂ ਕੋਈ ਵੀ ਕਾਰਜ ਕਰਦੇ ਹਾਂ ਜਾਂ ਕਿਸੇ ਸਫ਼ਰ 'ਤੇ ਤੁਰਦੇ ਹਾਂ, ਉਹਦੇ 'ਚ ਮੁਸ਼ਕਲਾਂ ਵੀ ਤੁਹਾਨੂੰ ਆਉਂਦੀਆਂ ਨੇਗੀਆਂ। ਕਈ ਵਾਰੀ ਬੰਦੇ ਲੱਗਦੇ ਆ ਕਿ ਜਿਵੇਂ ਮਾਊਂਟ ਐਵਰੈਸਟ 'ਤੇ ਚੜ੍ਹਨਾ, ਉਹਨੂੰ ਬਿਲਕੁਲ ਨੇੜੇ ਮੁੜ ਆਉਂਦਾ ਹੈਗਾ, ਪਰ ਉਹ ਹੌਸਲਾ ਵੀ ਰੱਖਦਾ ਬੰਦਾ ਕਿ ਮੈਂ ਯਾਰ ਅੱਗੇ ਜਾਣਾ ਗਾ। ਹੁਣ ਉਹਦੇ ਵਿੱਚ ਤੁਹਾਡਾ ਸਹਿਯੋਗ ਰਿਹਾ, ਜਿੱਦਾਂ ਆਪਾਂ ਦੋ ਹਜ਼ਾਰ ਅਠਾਰਾਂ ਵਿੱਚ ਸ਼ੁਰੂ ਕੀਤਾ ਕੰਮ ਅਤੇ ਹੌਲੀ ਹੌਲੀ ਜੁੜਦੇ ਗਏ, ਪਲੇਅਰ ਜੁੜਦੇ ਗਏ, ਬਹੁਤ ਸਾਰਾ ਕੁਛ ਸਹਿਣਾ ਵੀ ਪਿਆ, ਬਹੁਤ ਕੁਛ ਬਰਦਾਸ਼ਤ ਵੀ ਕੀਤਾ, ਤੁਹਾਡਾ ਸਹਿਯੋਗ ਰਿਹਾ, ਸਾਰੇ ਪਲੇਅਰਾਂ ਦਾ ਸਹਿਯੋਗ ਰਿਹਾ, ਪਲੇਅਰ ਜੁੜਦੇ ਰਹੇ। ਫਿਰ ਹੌਲੀ ਹੌਲੀ ਜਿਹੜੀਆਂ ਇੱਥੋਂ ਦੇ ਕਲੱਬ ਸੀਗੇ ਉਹਨਾਂ ਨੇ ਆਪਣੀਆਂ ਟੀਮਾਂ ਖੜ੍ਹੀਆਂ ਕਰ ਲਈਆਂ ਅਤੇ ਇੱਥੇ ਜਿਹੜੀ ਕਬੱਡੀ ਦੀ ਫੈਡਰੇਸ਼ਨ ਆ ਜਿੱਦਾਂ, ਉਹਦੇ ਨਾਲ ਸਾਨੂੰ ਜੁੜਨ ਦਾ ਸੁਭਾਗ ਮਿਲਿਆ। ਪਹਿਲਾਂ ਆਪਾਂ ਦੂਜੀ ਫੈਡਰੇਸ਼ਨ ਨਾਲ ਖੇਡਦੇ ਸੀਗੇ ਸ਼ੁਰੂ ਦੇ ਵਿੱਚ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਬਾਂਹ ਫੜੀ ਉਸ ਵੇਲੇ, ਸਾਨੂੰ ਆਪਣੇ ਨਾਲ ਲੜ ਲਾਇਆ ਅਤੇ ਸਾਨੂੰ ਟੂਰਨਾਮੈਂਟਾਂ ਦੇ ਉੱਪਰ ਇਨਾਮ ਦਿੰਦੇ ਸੀਗੇ ਅਤੇ ਆਪਾਂ ਵੈਨ ਭਰ ਕੇ ਜਾਂਦੇ ਸੀਗੇ ਅਤੇ ਟੀਮਾਂ ਖੇਡਦੀਆਂ ਸੀਗੀਆਂ। ਅਤੇ ਇਸ ਕਰਕੇ ਹੌਲੀ ਹੌਲੀ ਜਦੋਂ ਇੰਟਰਸਟ ਬਣਨਾ ਸ਼ੁਰੂ ਹੋ ਗਿਆ, ਫਿਰ ਆਪਾਂ ਤੀਰਥ ਬਾਈ ਇਟਵਾਲ ਹੋਰਾਂ ਦੀ ਫੈਡਰੇਸ਼ਨ ਨਾਲ ਜੁੜੇ ਹਾਂ ਅਤੇ ਇਸ ਦੇ ਨਾਲ ਲੈਵਲ ਆਪਣਾ ਹੋਰ ਉੱਚਾ ਹੋ ਗਿਆ। ਪਲੇਅਰ ਵੀ ਆਉਣੇ ਸ਼ੁਰੂ ਹੋ ਗਏ ਇੰਡੀਆ ਤੋਂ, ਕਿਉਂਕਿ ਜੇ ਇੱਕ ਤਾਂ ਵਰਕ ਵੀਜ਼ੇ ਖੁੱਲ੍ਹ ਗਏ, ਕੁਛ ਮੁੰਡੇ ਵਰਕ ਵੀਜ਼ੇ ਵਾਲੇ ਆ ਗਏ, ਕੁਛ ਸਟੱਡੀ ਵੀਜ਼ੇ ਵਾਲੇ ਆ ਗਏ, ਅਤੇ ਉਹ ਵੀ ਸ਼ਿਫਟਾਂ ਦੇ ਵਿੱਚੋਂ ਕੰਮ ਛੱਡ ਕੇ ਆਉਣਾ। ਅਤੇ ਕਈ ਵਾਰੀ ਆਪਾਂ ਵੀ ਪਲੇਅਰਾਂ ਨੂੰ ਘਰੋਂ ਚੱਕ ਕੇ ਲਿਆਉਣਾ ਵੀ ਅੱਜ ਬੁਕਿੰਗ ਆ, ਪੱਲਿਓਂ ਜਿਹੜੇ ਆਪਾਂ ਨੂੰ ਇਨਾਮ ਦੇ ਪੈਸੇ ਮਿਲਦੇ ਸੀ ਆਪਾਂ ਉਹਨਾਂ ਨੂੰ ਬੁਕਿੰਗ ਕਰ ਲੈਣੀ ਅਤੇ ਇੰਜੋਏ ਕਰਦੇ ਸੀਗੇ ਵੀ ਇਹ ਵੀ ਉਹ ਇੱਕ ਤਰ੍ਹਾਂ ਨਾਲ ਰਿਲੈਕਸ ਹੋ ਜਾਂਦੇ ਸੀਗੇ। ਆਪਾਂ ਵੀ ਪਲੇਅਰ ਨੂੰ ਦੱਸਦੇ ਵੀ ਕਿ ਯਾਰ ਆਹ ਤੁਹਾਡੇ ਤਿੰਨ ਘੰਟੇ ਜ਼ਿੰਦਗੀ ਦੇ, ਆਪਣੇ ਫੋਨ ਬਈ ਉੱਥੇ ਦੇ ਵੱਜਦੇ ਰਹਿੰਦੇ ਆ, ਕੋਈ ਫੋਨ ਨਹੀਂ ਚੱਕਦਾ ਗਾ। ਇਸ ਲਈ ਪਲੇਅਰਾਂ ਦਾ ਸਭ ਤੋਂ ਵੱਡਾ ਧੰਨਵਾਦ।
ਠੀਕ ਹੈ ਜੀ।
ਜੇ ਪਲੇਅਰ ਹੀ ਨਾ ਹੁੰਦੇ ਤੇ ਵਾਲੀਬਾਲ ਕੀ ਚੱਲਣੀ ਸੀ? ਪਲੇਅਰਾਂ ਨਾਲ ਹੀ ਹੈ, ਟੀਮ ਵਰਕ ਹੀ ਹੈ ਇੱਕ, ਸਾਰਿਆਂ ਦਾ ਸਹਿਯੋਗ ਆ। ਤੋਂ ਬਾਅਦ ਜਦੋਂ ਤੀਰਥ ਬਾਈ ਹੋਰੀਂ ਇਹਨਾਂ ਨੇ ਪ੍ਰਮੋਟਰ ਦੇ ਤੌਰ ਤੇ ਆਪਣੀ ਬਾਂਹ ਫੜੀ, ਰਾਣਾ ਬਾਈ ਹੋ ਗਿਆ ਤੇ ਹੋਰ ਸਾਰੇ ਕਲੱਬ ਹੋ ਗਏ, ਬਾਬਾ ਫਰੀਦ ਕਲੱਬ ਹੋ ਗਿਆ, ਬਕਲੈਂਡ ਕਲੱਬ ਹੋ ਗਿਆ, ਮਾਲਵਾ ਕਲੱਬ ਦਾ ਬਹੁਤ ਵੱਡਾ ਯੋਗਦਾਨ, ਪੂਰਾ ਬਹੁਤ ਵੱਡਾ ਕਲੱਬ ਹੈਗਾ। ਇਸ ਕਰਕੇ ਬਈ ਇੱਕ ਕੜੀ ਦਰ ਕੜੀ ਜੁੜਦੇ ਹੋਏ ਇਸ ਵੇਲੇ ਪੂਰੇ ਆਪਾਂ ਇੰਟਰਨੈਸ਼ਨਲ ਲੈਵਲ ਤੱਕ ਦਾ ਸਫ਼ਰ ਜਿਹੜਾ ਤੈਅ ਕੀਤਾ, ਉਹਦੇ 'ਚ ਵੱਡਾ ਯੋਗਦਾਨ ਰਿਹਾ ਕਿ ਆਪਾਂ ਦੋ ਵੱਡੀਆਂ ਸੰਸਥਾਵਾਂ ਦੇ ਨਾਲ ਜੁੜ ਗਏ।
ਹਾਂਜੀ।
ਜਿਵੇਂ ਹੁਣ ਆਸਟ੍ਰੇਲੀਆ ਦਾ ਜਾਂ ਹੋਰ ਸ਼ਾਇਦ ਹੋ ਸਕਦਾ, ਪਰ ਆਪਣੇ ਜਿਵੇਂ ਸਿੱਖ ਗੇਮਾਂ ਦੀ ਟੀਮ ਹੈ, ਨਿਊਜ਼ੀਲੈਂਡ ਸਿੱਖ ਗੇਮਾਂ ਦੀ ਟੀਮ ਆ, ਉਹਨਾਂ ਉਹ ਵੀ ਉਸੇ ਵੇਲੇ ਸ਼ੁਰੂ ਹੋਈਆਂ ਜਦੋਂ ਆਪਾਂ ਵਾਲੀਬਾਲ ਸ਼ੂਟਿੰਗ ਸ਼ੁਰੂ ਕੀਤੀ ਤੇ ਉਹਨਾਂ ਨੇ ਆਪਣਾ ਸਹਿਯੋਗ ਦਿੱਤਾ ਤੇ ਆਸਟ੍ਰੇਲੀਆ ਤੋਂ ਟੀਮਾਂ ਆਉਣ ਲੱਗੀਆਂ, ਆਸਟ੍ਰੇਲੀਆ ਆਪਾਂ ਜਾਣ ਲੱਗ ਗਏ, ਗ੍ਰਿਫਤ ਗੇਮਾਂ ਤੇ ਗਏ ਤੇ ਕਬੱਡੀ ਫੈਡਰੇਸ਼ਨ ਦੇ ਜਿੰਨੇ ਵੀ ਬਾਹਰਲੇ ਟੂਰਨਾਮੈਂਟ ਨੇ ਉਹ ਆਪਾਂ ਖੇਡੇ। ਜਦੋਂ ਖੇਡੇ ਤੇ ਉੱਥੇ ਆਪਾਂ ਨੂੰ ਪਲੇਅਰ ਵੀ ਮਿਲੇ, ਜਿਵੇਂ ਲੱਖਾ ਸੰਗਤੀ ਵਾਲਾ, ਆਪਾਂ ਜੇ ਬਾਹਰ ਖੇਡਣ ਗਏ ਤਾਂ ਹੀ ਪਲੇਅਰ ਮਿਲਿਆ।
ਬਿਲਕੁਲ ਜੀ। ਹਾਂਜੀ।
ਤੇ ਇਸ ਕਰਕੇ ਇਹ ਚੀਜ਼ ਕੜੀ ਦਰ ਕੜੀ ਜੁੜਦੀ ਗਈ, ਆਪਣੇ ਆਪ ਹੀ ਹੁੰਦਾ ਗਿਆ। ਜਦੋਂ ਕਹਿੰਦੇ ਕਿ ਤੁਸੀਂ ਚੰਗੇ ਮਨ ਦੇ ਨਾਲ ਕੋਈ ਚੀਜ਼ ਕਰੋਗੇ, ਸੱਚੇ ਦਿਲ ਨਾਲ ਕਰੋਗੇ ਨਾ, ਸਾਰੀਆਂ ਸ਼ਕਤੀਆਂ ਤੁਹਾਡੀ ਹੈਲਪ ਹੱਕ 'ਚ ਹੋ ਜਾਂਦੀ,
ਤੁਹਾਡੇ ਹੱਕ 'ਚ ਹੋ ਜਾਂਦੀ ਹੈ। ਹਾਂਜੀ, ਕੁਦਰਤ ਤੁਹਾਡੀ ਸਪੋਰਟ ਕਰਦੀ ਹੈ।
ਕੁਦਰਤ ਤੁਹਾਡੀ ਸਪੋਰਟ ਕਰਦੀ ਹੈ।
ਯਾਨੀ ਜੇ ਇਹ ਆਪਾਂ ਕਹਿਣਾ ਹੋਵੇ ਕਿ ਜਿਹੜੀ ਵਾਲੀਬਾਲ ਸ਼ੂਟਿੰਗ ਇਨਡੋਰ ਤੋਂ ਕੱਢ ਕੇ ਜਿਹੜੀ ਆਪਾਂ ਘਾਹ ਦੇ ਗਰਾਊਂਡਾਂ ਤੇ ਲੈ ਕੇ ਗਏ, ਤੇ ਉਸ ਦੇ ਨਾਲ ਆਪਾਂ ਨੂੰ ਪਲੇਅਰ ਵੀ ਮਿਲੇ, ਆਡੀਅੰਸ ਵੀ ਮਿਲੀ, ਉਸ ਦੇ ਨਾਲ ਆਪਾਂ ਨੂੰ ਪ੍ਰਮੋਟਰ ਵੀ ਮਿਲੇ, ਤਾਂ ਇਹ ਇੱਕ ਵੱਡੀ ਵਜ੍ਹਾ ਹੈ।
ਹਾਂ ਹਾਂ, ਕਿਉਂਕਿ ਇਹ ਜਿਹੜੀ ਆਪਣੀ ਖੇਡ ਹੈ ਇਹ ਪਿੰਡਾਂ ਦੇ ਵਿੱਚ ਹੁਣ ਵੀ ਮਿੱਟੀ 'ਚ ਖੇਡਦੇ ਆਪਾਂ ਉੱਥੇ ਉੱਥੇ ਤਾਂ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਨਹੀਂ ਵੀ ਇੰਡੋਰ ਹੁੰਦੀ ਹੋਣੀ, ਤੇ ਇੱਥੇ ਆਪਾਂ ਹੁਣ ਘਾਹ ਦੇ ਵਿੱਚ ਖੇਡਦੇ, ਆਪਾਂ ਨੂੰ ਚੰਗਾ ਲੱਗਦਾ ਨੰਗੇ ਪੈਰੀਂ ਵੀ ਖੇਡਣਾ, ਤੇ ਇਸ ਕਰਕੇ ਉਹ ਇੱਕ ਮਹਿਕ ਆਉਂਦੀ ਆ ਜਦੋਂ ਦਰਸ਼ਕ ਚਾਰ ਬੰਦੇ ਖੜ੍ਹ ਜਾਂਦੇ ਆ, ਅਗਲੇ ਵੀ ਸਵਾਦ ਲੈਂਦੇ ਆ ਵੀ ਹਾਂ ਦੇਖਦੇ ਆ ਕਿਹਦੇ ਪੈਂਦੀ ਆ ਹੁਣ, ਠੀਕ ਹੈ ਨਾ।
ਹਾਂਜੀ। ਹਾਂਜੀ। ਹਾਂ।
ਇਸ ਕਰਕੇ ਇਹਦਾ ਮਤਲਬ ਇੰਟਰਸਟ ਆਪਾਂ ਨੂੰ ਪ੍ਰਾਪਤੀ ਇਹ ਰਹੀ ਕਿ ਆਪਾਂ ਦਰਸ਼ਕਾਂ ਨੂੰ ਖਿੱਚਣ ਦੇ ਵਿੱਚ ਕਾਮਯਾਬ ਰਹੇ। ਵੀ ਤੀਰਥ ਬਾਈ ਜੀ ਨੇ ਦੱਸਿਆ ਸੀਗਾ ਕਿ ਵਾਲੀਬਾਲ ਸ਼ੂਟਿੰਗ ਦੇ ਵਿੱਚ ਉਹ ਬਿਲਕੁਲ ਮਤਲਬ ਦਿਲੋਂ ਪਿਆਰ ਕਰਦੇ ਆ, ਜੋ ਕਹਿੰਦੇ ਅਸੀਂ ਕਬੱਡੀ ਵੀ ਛੱਡ ਦਾਂਗੇ, ਕਿਉਂਕਿ ਇਹ ਚੀਜ਼ ਦੇ ਵਿੱਚ ਕੀ ਹੈ ਕਿ ਤੁਹਾਨੂੰ ਬੰਨ੍ਹ ਕੇ ਰੱਖ ਦਿੰਦੀ ਹੈ ਜਦੋਂ ਦਰਸ਼ਕ ਦੇਖਦਾ ਗਾ ਕਿ ਇੱਕ।
ਤੇ ਮੈਂ ਚਾਹੂੰਗਾ ਕਿ ਜਿਹੜਾ ਇੱਕ ਕਮੈਂਟ ਕੁਛ ਆਏ ਸੀਗੇ ਤੁਹਾਡੇ, ਜਿਹੜਾ ਮਤਲਬ ਮੁੰਡਾ ਖੇਡ ਕੇ ਗਿਆ, ਤੁਹਾਡਾ ਫੇਵਰਟ ਫੇਵਰਟ ਕੀਤਾ ਤੁਹਾਡਾ ਬਹੁਤ ਮਤਲਬ ਜਿਹਦੇ ਨਾਲ ਆਪਣੀ ਅਟੈਚਮੈਂਟ ਹੋ ਚੁੱਕੀ ਆ, ਕਿ ਉਹ ਖੇਡ ਰਿਹਾ ਸੀਗਾ ਗਰਾਊਂਡ ਦੇ ਵਿੱਚ ਤੇ ਬਾਹਰੋਂ ਜਿਹੜੇ ਬਾਬਿਆਂ ਦੇ ਕਮੈਂਟ ਆਉਂਦੇ ਸੀ, ਜੇ ਮੇਰੀ ਗੱਲ ਮੈਂ ਕਰ ਰਿਹਾ ਗਾ ਸ਼ੇਰੂ ਢਾਬਾਂ ਦੀ, ਤੇ ਉਹ ਥੋੜ੍ਹਾ ਜਿਹਾ ਜੀ ਦਰਸ਼ਕਾਂ ਨਾਲ ਸਾਂਝਾ ਕਰ।
ਹਾਂਜੀ ਹਾਂ, ਨਹੀਂ ਉਹ ਮੁੰਡਾ ਅਸਲ 'ਚ ਨਾ ਕੁਦਰਤੀ ਕਹਿੰਦੇ ਵੀ ਜਦੋਂ ਤੁਹਾਨੂੰ ਕਿਹਾ ਕਿ ਇਹ ਚੀਜ਼ਾਂ ਚੰਗੀਆਂ ਹੁੰਦੀਆਂ ਨੇ, ਉਹ ਚੰਗੇ ਲਈ ਆ ਗਿਆ।
ਹਾਂਜੀ।
ਆਪਣੇ ਜਿਹੜੇ ਚਾਅ ਸੀ, ਅਰਮਾਨ ਸੀ, ਉਹ ਪੂਰੇ ਕਰ ਗਿਆ ਵੀ ਯਾਰ ਇੱਥੇ ਆ ਕੇ ਦਰਸ਼ਕਾਂ ਨੂੰ ਬੰਨ੍ਹ ਗਿਆ। ਤੇ ਜਿਸ ਤਰ੍ਹਾਂ ਉਹਨੂੰ ਕਿੰਗ ਆਫ ਵਾਲੀਬਾਲ ਕਿਹਾ ਜਾਂਦਾ ਜਾਂ ਖੌਫ ਕਿਹਾ ਜਾਂਦਾ, ਤੇ ਉਹ ਆਪਣੇ ਇੱਥੇ ਜਿਹੜੇ ਨਵੇਂ ਆਪਣੇ ਮੁੰਡੇ ਸੀਗੇ ਇਹਨਾਂ ਨੂੰ ਵੀ ਲੈ ਕੇ ਉਹ ਮਤਲਬ ਵਧੀਆ ਟੀਮਾਂ ਦੇ ਨਾਲ ਖੇਡਿਆ, ਵਧੀਆ ਸਕੋਰਿੰਗ ਕੀਤੀ, ਬਹੁਤ ਸੋਹਣੇ ਮੈਚ ਜਿੱਤੇ ਆ, ਗੇਮਾਂ ਵੀ ਜਿੱਤੀ ਆ, ਪਰ ਉਹਦੀ ਡਿਸਪਲਿਨ ਆ ਬਾਈ ਉਹਦਾ, ਉਹਦੀ ਮਿਹਨਤ ਆ ਬਹੁਤ ਪਿੱਛੇ ਦੀ।
ਹਾਂਜੀ। ਹਾਂਜੀ। ਹਾਂਜੀ।
ਆਪਾਂ ਕਹਿ ਦਿੰਦੇ ਕਿ ਉਹ ਤਿੰਨ ਘੰਟੇ ਚਾਰ ਘੰਟੇ ਪਰਫਾਰਮ ਕਰਕੇ ਗਿਆ, ਔਰ ਪੂਰਾ ਹਫ਼ਤਾ ਦੀ ਜਿਹੜੀ ਪ੍ਰੈਕਟਿਸ ਆ ਉਹ ਗੇਮ ਪ੍ਰਤੀ। ਇਹ ਇਹਦੀ ਚੱਕਰ ਕੀ ਆ, ਜਦੋਂ ਵੀ ਤੁਸੀਂ ਗੇਮ ਨੂੰ ਪਿਆਰ ਕਰੋਗੇ, ਗੇਮ ਤੁਹਾਨੂੰ ਆਪਣੇ ਆਪ ਪਿਆਰ ਦਿੰਦੀ ਆ।
ਹਾਂਜੀ।
ਜਦੋਂ ਤੁਸੀਂ ਗੇਮ ਨੂੰ ਪਿਆਰ ਨਹੀਂ ਕਰੋਗੇ, ਕਿਉਂਕਿ ਆਪਾਂ ਗਰਾਊਂਡ 'ਚ ਮੱਥਾ ਟੇਕ ਕੇ ਵੜਨਾ ਹੁੰਦਾ ਹੈਗਾ, ਚਲੋ ਜਿੱਤ ਹਾਰ ਚੱਲਦੀ ਰਹਿੰਦੀ ਆ, ਪਰ ਪਰਫਾਰਮੈਂਸ ਜਿਹੜੀ ਵਧੀਆ ਹੁੰਦੀ ਹੈਗੀ।
ਹਾਂਜੀ। ਬਿਲਕੁਲ।
ਇਸ ਕਰਕੇ ਉਹ ਮੁੰਡਾ ਦਿਲ ਜਿੱਤ ਕੇ ਜਾਏਗਾ। ਹੁਣ ਜੌਂਟੀ ਬਈਏ ਵਾਲਾ ਤੇ ਜੱਸਾ ਰਾਏਸਰ ਵੀ ਇੱਥੇ ਆਇਆ, ਪਹਿਲੀ ਵਾਰੀ ਹੋਇਆ ਕਿ ਤਿੰਨ ਵੱਡੇ ਪਲੇਅਰ ਪੰਜਾਬ ਦੇ ਤੇ ਆਪਣੇ ਇਹਨਾਂ ਗਰਾਊਂਡਾਂ ਦੇ ਵਿੱਚ ਖੇਡ ਕੇ ਗਏ ਨੇ। ਇਹ ਸਾਡੀ ਸਭ ਤੋਂ ਵੱਡੀ ਪ੍ਰਾਪਤੀ ਹੈ।
ਠੀਕ।
ਹਾਂਜੀ,
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਇਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਕਿਸੇ ਹੋਰ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਵਾਲੀਬਾਲ ਸ਼ੂਟਿੰਗ ਦੇ ਨਾਲ। ਹਾਂਜੀ, ਕੁਛ ਐਡ ਕਰਨਾ ਚਾਹੁੰਦੇ ਹੋ ਤਾਂ? ਹਾਂਜੀ, ਜ਼ਰੂਰ ਜੀ।
ਮੈਂ ਇੱਕ ਤੁਹਾਨੂੰ ਕੁਐਸਚਨ ਪੁੱਛਦਾ, ਤੁਹਾਨੂੰ ਕਿੱਦਾਂ ਲੱਗਿਆ ਵਾਲੀਬਾਲ ਦਾ ਇਹ ਸਾਰਾ ਰੰਗ ਢੰਗ ਦੇਖ ਕੇ? ਤੁਸੀਂ ਆਪਾਂ ਦੋਨੇ ਇਕੱਠੇ ਹੀ ਰਹੇ ਹਾਂ ਹੁਣ ਤੱਕ, ਬਦਰਾ ਉਤਰਾਅ ਚੜ੍ਹਾਅ ਵੀ ਆਏ, ਵਾਧੇ ਘਾਟੇ ਵੀ ਹੋਏ ਤੇ ਗੱਲਾਂ ਬਾਤਾਂ ਵੀ ਹੋਈਆਂ, ਪਰ ਇਹ ਚੀਜ਼ਾਂ ਕਿਉਂਕਿ ਇਕੱਲਾ ਬੰਦਾ ਕੋਈ ਸਫਲ ਨਹੀਂ ਹੁੰਦਾ।
ਹਾਂਜੀ
ਤੁਸੀਂ ਆਪਣਾ ਐਕਸਪੀਰੀਅੰਸ ਵੀ ਦੱਸੋ। ਮੈਂ ਕਹਿਣਾ
ਹਾਂਜੀ, ਚਲੋ ਦੇਖੋ, ਗੱਲ ਇਹ ਹੈ, ਪਹਿਲੀ ਵਾਰੀ ਹੋਇਆ ਕਿ ਕਿਉਂਕਿ ਬਾਈ ਹੁਣੇ ਵੀ ਪੱਤਰਕਾਰ ਨੇ, ਕਿਉਂਕਿ ਉਹਨਾਂ ਨੂੰ ਇੱਕ ਪੱਤਰਕਾਰ ਨੂੰ ਆਦਤ ਹੁੰਦੀ ਹੈ, ਉਹਨਾਂ ਨੇ ਸਵਾਲ ਹੀ ਪੁੱਛਣਾ ਹੁੰਦਾ, ਤੇ ਸੋ ਇਹਨਾਂ ਨੇ ਮੇਰੇ ਤੋਂ ਵੀ ਇਹ ਸਵਾਲ ਪੁੱਛਿਆ। ਦੇਖੋ, ਗੱਲ ਇਹੀ ਹੈ, ਵੈਸੇ ਇਹਨਾਂ ਨੇ ਸਾਰੀ ਕੰਪਲੀਟ ਕੀਤੀ ਹੈ ਗੱਲ, ਕਿਉਂਕਿ ਸਾਡੀ ਜਿਹੜੀ ਦੋਨਾਂ ਦੀ ਸਟਾਰਟਿੰਗ ਇਕੱਠਿਆਂ ਤੋਂ ਇੱਥੇ ਵਾਲੀਬਾਲ ਸ਼ੂਟਿੰਗ ਸ਼ੁਰੂ ਹੋਈ, ਪਰ ਫਿਰ ਵੀ ਉਹਦੇ 'ਚ ਬਸ ਮੈਂ ਪਲੱਸ ਗੱਲ ਇਹੀ ਕਹਿਣੀ ਚਾਹੁੰਦਾ ਕਿ ਜਿਹੜੀ ਅਸੀਂ ਵਾਲੀਬਾਲ ਇਨਡੋਰ ਤੋਂ ਆਊਟਡੋਰ ਬਾਹਰ ਲੈ ਕੇ ਗਏ ਆ, ਉਹਦੇ ਵਿੱਚ ਬਹੁਤ ਵੱਡਾ ਜਿਹੜਾ ਸਾਨੂੰ ਇਹ ਸਹਿਯੋਗ ਮਿਲਿਆ ਗਾ ਆਡੀਅੰਸ ਦਾ ਤੇ ਪ੍ਰਮੋਟਰਸ ਦਾ। ਤੇ ਦੂਜੀ ਗੱਲ ਇਹ ਹੈ ਕਿ ਅਸੀਂ ਜਿੰਨੇ ਪੇਸ਼ੈਂਸ ਨਾਲ ਜਿਵੇਂ ਚੱਲੇ, ਜੋ ਬਹੁਤ ਸਾਰੀਆਂ ਦਿੱਕਤਾਂ ਵੀ ਆਈਆਂ, ਤੇ ਉਹ ਉਸ ਦੇ ਲਈ ਸਾਡਾ ਜਿਹੜਾ ਸਿਰਫ ਵਾਲੀਬਾਲ ਸ਼ੂਟਿੰਗ ਨਾਲ ਪਿਆਰ, ਇਹ ਸਾਡੇ ਲਈ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ ਸੀ, ਕਿਉਂਕਿ ਜੇ ਇੱਥੇ ਕੋਈ ਪਲੇਅਰ ਕਿਸੇ ਹੋਰ ਕਲੱਬ 'ਚ ਵੀ ਖੇਡਣਾ ਹੈ ਤਾਂ ਸਾਡੇ ਅਸੀਂ ਉਹਦਾ ਉਨਾ ਹੀ ਸਤਿਕਾਰ ਕਰਦੇ ਹਾਂ। ਕੋਈ ਟੀਮ ਆ ਜਿਹੜੀ, ਜਿਵੇਂ ਪਹਿਲਾਂ ਫਾਈਵ ਰਿਵਰ ਕਲੱਬ ਬਣਿਆ ਸੀ, ਉਸੇ ਕਲੱਬ 'ਚੋਂ ਅੱਗੇ ਅੱਗੇ ਟੀਮਾਂ ਬਣਦੀਆਂ ਗਈਆਂ, ਕਲੱਬ ਬਣਦੇ ਗਏ, ਪਰ ਉਹ ਜਿੰਨੇ ਵੀ ਸਾਡੇ ਨਾਲ ਪਲੇਅਰ ਕਿਸੇ ਚਾਹੇ ਹੋਰ ਕਲੱਬ 'ਚ ਖੇਡਦੇ ਆ, ਪਰ ਉਹ ਸਾਡੇ ਲਈ ਮਤਲਬ ਅਸੀਂ ਆਲਮੋਸਟ ਦੋਨਾਂ ਦੇ ਲਈ ਉਹ ਬਰਾਬਰ ਹੈਗੇ ਨੇ। ਹਾਂ ਠੀਕ ਆ, ਅਟੈਚਮੈਂਟ ਤੁਹਾਡੀ ਕਿਸੇ ਪਲੇਅਰ ਨਾਲ ਜ਼ਿਆਦਾ ਹੁੰਦੀ ਹੈ, ਕਿਸੇ ਨਾਲ ਘੱਟ ਹੁੰਦੀ ਆ, ਤੇ ਬਸ ਇਹੀ ਮੈਂ ਤਾਂ ਕਹਿਣਾ ਚਾਹੁੰਦਾ ਸੀ ਜੀ।
ਮੈਂ ਚਾਹੁੰਦਾ ਵੀ ਆਪਾਂ ਜਿਹੜਾ ਇੱਕ ਸੁਪਨਾ ਵੀ ਲਿਆ ਸੀਗਾ ਜਦੋਂ ਆਪਾਂ ਉੱਥੇ ਐਲਐਮਡੀ ਪਾਰਕ ਬੈਠੇ ਸੀਗੇ ਵੀ ਅਸੀਂ ਚਾਹੁੰਦੇ ਹਾਂ ਯਾਰ ਵਾਲੀਬਾਲ ਦੇ ਵਿੱਚ ਇੰਡੀਆ ਤੋਂ ਪਲੇਅਰ ਇੱਥੇ ਖੇਡਣ ਆਉਣਾ, ਤੇ ਕੁਛ ਕੁ ਬੰਦਿਆਂ ਨੇ ਆਪਣਾ ਜਿਵੇਂ ਕਹਿੰਦੇ ਕਿ ਯਾਰ ਵੀ ਇਹ ਕਿਹੜੀ ਗੱਲ ਕਰ ਰਹੇ ਹੋ ਹਨਾ, ਤੇ ਉਹ ਸੁਪਨਾ ਆਪਣਾ ਪੂਰਾ ਹੋਇਆ।
ਹਾਂ ਬਿਲਕੁਲ ਜੀ, ਉਹ ਜਦੋਂ ਇਹ ਗੱਲ ਆਈ ਸੀ ਤਾਂ ਅਸੀਂ ਦੋ ਜਾਣੇ ਆਪਾਂ ਕਹਿ ਰਹੇ ਸੀਗੇ ਕਿ ਇੰਡੀਆ ਤੋਂ ਸਾਡਾ ਇਹ ਸੁਪਨਾ, ਤਾਂ ਉਹ ਮਤਲਬ ਕਿਉਂਕਿ ਉਹਨਾਂ ਦਾ ਹੱਸਣ ਦੀ ਵਜ੍ਹਾ ਇਹ ਸੀਗੀ ਕਿ ਉਹ ਬਹੁਤ ਵੱਡੀ ਗੱਲ ਲੱਗਦੀ ਸੀ ਉਦੋਂ ਵੀ ਨਿਊਜ਼ੀਲੈਂਡ ਦੇ ਵਿੱਚ ਵਾਲੀਬਾਲ ਸ਼ੂਟਿੰਗ ਦੇ ਪਲੇਅਰ ਆ ਜਾਣਗੇ, ਜਿੱਥੇ ਨੈੱਟ ਨਹੀਂ ਲੱਗਿਆ, ਜਿੱਥੇ ਲੋਕਾਂ ਨੂੰ ਬਾਲ ਦਾ ਨਹੀਂ ਪਤਾ ਵੀ ਇਹ ਕੀ, ਇਹ ਗੇਮ ਦਾ ਨਹੀਂ ਪਤਾ। ਸੋ ਪਰ ਉਹ ਜੇ ਤੁਸੀਂ ਸੁਪਨੇ ਲਾਓਗੇ ਤਾਂ ਉਹ ਪੂਰੇ ਹੋਣਗੇ ਨਾ।
ਪੂਰੇ ਹੋਣਗੇ। ਬਹੁਤ ਬਹੁਤ
ਹਾਂਜੀ ਹਾਂਜੀ ਹਾਂਜੀ, thank you ਜੀ।
ਤੇ ਆਸਟ੍ਰੇਲੀਆ ਤੋਂ ਟੀਮਾਂ ਆਉਣ ਲੱਗੀਆਂ, ਆਸਟ੍ਰੇਲੀਆ ਆਪਾਂ ਜਾਣ ਲੱਗੇ, ਗ੍ਰਿਫਤ ਗੇਮਾਂ ਤੇ ਗਏ।